ਸੰਘਰਸ਼ਾਂ ਦੇ ਹਾਣੀਆਂ ਨਾਲ, ਸੰਘਰਸ਼ਾਂ ਦੇ ਹਾਣੀਆਂ ਨਾਲ ਮੈਂ ਲੜਦਾ ਪੰਜਾਬ ਦੇਖਿਆ ਅੱਜ ਹੜ੍ਹਾਂ ਦਿਆਂ ਪਾਣੀਆਂ ਨਾਲ। ਸੋ ਸਾਰਿਆਂ ਨੂੰ ਅਦਬੀ ਸਲਾਮ, ਸਤਿ ਸ੍ਰੀ ਅਕਾਲ ਜੀ। ਤੇ ਇੱਕ ਗਜ਼ਲ ਹੈ ਕਿ ਗਜ਼ਲ ਦਾ ਮਤਲਬ ਹੈ ਕਿ ਖੁਸ਼ਬੂ ਰੰਗ ਬਹਾਰਾਂ ਦੀ ਗੱਲ, ਖੁਸ਼ਬੂ ਰੰਗ ਬਹਾਰਾਂ ਦੀ ਗੱਲ, ਕਰੀਏ ਹਾਰ ਸ਼ਿੰਗਾਰਾਂ ਦੀ ਗੱਲ। ਖੁਸ਼ਬੂ ਰੰਗ ਬਹਾਰਾਂ ਦੀ ਗੱਲ, ਕਰੀਏ ਹਾਰ ਸ਼ਿੰਗਾਰਾਂ ਦੀ ਗੱਲ, ਕਰਨੀ ਕੀ ਜ਼ਰਦਾਰਾਂ ਦੀ ਗੱਲ, ਕਰੀਏ ਦੁਖੀ ਲਾਚਾਰਾਂ ਦੀ ਗੱਲ। ਤੇ ਸ਼ੇਅਰ ਦੇਖਣਾ ਕਿ ਦੁਨੀਆ ਵਿੱਚ ਨਾ ਦਹਿਸ਼ਤ ਫੈਲੇ, ਦੁਨੀਆ ਵਿੱਚ ਨਾ ਦਹਿਸ਼ਤ ਫੈਲੇ, ਛੱਡੋ ਹੁਣ ਹਥਿਆਰਾਂ ਦੀ ਗੱਲ। ਤੇ ਸਾਦ ਮੁਰਾਦੀ ਸੀਰਤ ਵਾਲੇ, ਸਾਦ ਮੁਰਾਦੀ ਸੀਰਤ ਵਾਲੇ, ਕਿੱਥੇ ਨੇ ਕਿਰਦਾਰਾਂ ਦੀ ਗੱਲ। ਤੇ ਕੱਚੇ ਕੋਠੇ ਵੱਲ ਵੀ ਤੱਕ ਲੈ, ਕੱਚੇ ਕੋਠੇ ਵੱਲ ਵੀ ਤੱਕ ਲੈ, ਕਰਦਾ ਕੋਠੀਆਂ ਕਾਰਾਂ ਦੀ ਗੱਲ। ਤੇ ਸ਼ੇਅਰ ਹੈ ਕਿ ਘਰ ਘਰ ਵਿੱਚ ਹੈ ਰੌਲਾ ਰੱਪਾ, ਘਰ ਘਰ ਵਿੱਚ ਹੈ ਰੌਲਾ ਰੱਪਾ, ਸਾਂਝੀ ਨਹੀਂ ਪਰਿਵਾਰਾਂ ਦੀ ਗੱਲ। ਤੇ ਲਿਖਣਾ ਤਾਂ ਲੋਕਾਂ ਲਈ ਲਿਖੀਏ, ਲਿਖਣਾ ਤਾਂ ਲੋਕਾਂ ਲਈ ਲਿਖੀਏ, ਲਿਖੀਏ ਕੁੱਲ ਸੁਧਾਰਾਂ ਦੀ ਗੱਲ। ਤੇ ਫੀਰੇ ਸੁਣ ਕੇ ਪੱਲੇ ਬੰਨ੍ਹ ਲਈਂ, ਫੀਰੇ ਸੁਣ ਕੇ ਪੱਲੇ ਬੰਨ੍ਹ ਲਈਂ, ਚੰਗੀ ਸੋਚ ਵਿਚਾਰਾਂ ਦੀ ਗੱਲ, ਚੰਗੀ ਸੋਚ ਵਿਚਾਰਾਂ ਦੀ ਗੱਲ। ਬਹੁਤ ਬਹੁਤ ਧੰਨਵਾਦ।